ਜਦੋਂ ਅਸੀਂ ਗੱਲ ਕਰਦੇ ਹਾਂ ਨਾ, ਅੱਜ ਮਾਹੌਲ ਬਹੁਤਾ ਚੰਗਾ ਨਹੀਂ। ਅੱਜ ਸਾਡੇ ਸਮਾਜ ਦੇ ਵਿੱਚ ਕਰਪਸ਼ਨ ਹੈ, ਬੇਈਮਾਨੀ ਵੱਧਦੀ ਜਾ ਰਹੀ ਹੈ। ਪੜ੍ਹੇ ਲਿਖੇ ਜਿਹੜੇ ਅਫਸਰ ਨੇ ਉਹ ਵੀ ਬੇਈਮਾਨੀਆਂ ਕਰ ਰਹੇ ਆ ਤੇ ਸਾਡੇ ਸਮਾਜ ਦੇ ਵਿੱਚ ਦਿਨੋਂ ਦਿਨ ਬੁਰਾਈਆਂ ਵੱਧ ਰਹੀਆਂ ਨੇ। ਹੁਣ ਇਹਦਾ ਕਾਰਨ ਕਿੱਥੇ ਹੈ ਵੀ ਇਹ ਸਮਾਜ ਸਾਡਾ ਬੁਰਾ ਕਿਉਂ ਹੁੰਦਾ ਹੈ? ਸਾਡੀਆਂ ਕਰਨੀਆਂ ਕਰਕੇ, ਕਿਉਂਕਿ ਸਮਾਜ ਸਾਡੇ ਨਾਲ ਹੈ ਨਾ ਜੀ। ਸਮਾਜ ਸਾਡੇ ਤੇ ਤੁਹਾਡੇ ਨਾਲ ਹੈ, ਆਪਣੇ ਸਾਰਿਆਂ ਦੇ ਨਾਲ ਸਮਾਜ ਹੈ। ਜੇ ਆਪਾਂ ਚੰਗੇ ਬਣਾਂਗੇ ਤੇ ਸਾਡਾ ਸਮਾਜ ਚੰਗਾ ਹੋਵੇਗਾ। ਹੁਣ ਜਿਹੜਾ ਇੱਕ ਅਫਸਰ ਬਣਿਆ ਹੈ, ਇੱਕ ਡਾਕਟਰ ਹੈ, ਇੱਕ ਇੰਜੀਨੀਅਰ ਹੈ, ਇੱਕ ਵਕੀਲ ਹੈ, ਇੱਕ ਜੱਜ ਹੈ, ਇੱਕ ਲੀਡਰ ਬਣਿਆ ਹੈ, ਇੱਕ ਵਪਾਰੀ ਹੈ ਜਾਂ ਕਿਸੇ ਵੀ ਕੰਮ ਦੇ ਨਾਲ ਉਹ ਜੁੜਿਆ ਹੋਇਆ ਹੈ, ਜੇ ਉਹਦੇ ਜੀਵਨ ਦੇ ਵਿੱਚ ਸ਼ੁਭ ਗੁਣ ਨਹੀਂ, ਜੇ ਉਹਦੇ ਜੀਵਨ ਦੇ ਵਿੱਚ ਚੰਗੀਆਂ ਆਦਤਾਂ ਨਹੀਂ, ਉਹ ਸਮਾਜ ਦੇ ਵਿੱਚ ਮਾੜੇ ਕੰਮ ਕਰ ਰਿਹਾ ਹੈ, ਆਪਣੀ ਪੜ੍ਹਾਈ ਦੇ ਰਾਹੀਂ ਲੋਕਾਂ ਨੂੰ ਲੁੱਟ ਰਿਹਾ ਹੈ, ਤੇ ਕਿਤੇ ਨਾ ਕਿਤੇ ਸਾਨੂੰ ਸਮਝਣਾ ਪੈਣਾ ਹੈ ਉੱਥੇ ਕਸੂਰ ਕਿਹਦਾ ਹੈ। ਬਈ ਇੰਨਾ ਪੜ੍ਹ ਲਿਖ ਕੇ ਵੀ ਜੇ ਬੰਦਾ ਕਰਪਸ਼ਨ ਕਰ ਰਿਹਾ, ਉੱਥੇ ਕਸੂਰ ਕਿਹਦਾ ਹੈ? ਇਹਦਾ ਮਤਲਬ ਇਹ ਹੈ ਵੀ ਅਸੀਂ ਕੇਵਲ ਕਿਤਾਬਾਂ ਪੜ੍ਹਾਈਆਂ ਨੇ, ਅਸੀਂ ਧਰਮ ਨਹੀਂ ਪੜ੍ਹਾਇਆ। ਅਸੀਂ ਕੇਵਲ ਕਿਤਾਬਾਂ ਪੜ੍ਹਾ ਦਿੱਤੀਆਂ ਪਰ ਬੱਚਿਆਂ ਨੂੰ ਧਰਮ ਨਹੀਂ ਪੜ੍ਹਾਇਆ। ਧਰਮ ਪੜ੍ਹਾਉਣਾ ਬੜਾ ਜ਼ਰੂਰੀ ਜੇ। ਅਸਲ ਦੇ ਵਿੱਚ ਧਰਮ ਕੀ ਹੈ? ਸਾਨੂੰ ਕੁਦਰਤ ਦੀ ਸਮਝ ਆ ਜਾਵੇ, ਸਾਨੂੰ ਮਨੁੱਖਤਾ ਦੀ ਸਮਝ ਆ ਜਾਵੇ, ਸਾਨੂੰ ਇੱਕ ਦੂਜੇ ਦੇ ਨਾਲ ਪਿਆਰ ਕਰਨਾ ਆ ਜਾਵੇ, ਸਾਡੇ ਅੰਦਰ ਦਇਆ ਮੁਹੱਬਤ ਪੈਦਾ ਹੋ ਜਾਵੇ। ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰੱਖਿਆ ਜਿਨ ਸੂਤ। ਹੁਣ ਸਤਿਗੁਰਾਂ ਨੂੰ ਪੁੱਛੀਏ, ਸਤਿਗੁਰੂ ਜੀ ਸੁੱਖ ਕਿੱਥੇ ਹੈ? ਤੇ ਮੇਰੇ ਸਾਹਿਬ ਆਖਦੇ ਨੇ, ਕਹਿੰਦੇ ਸੁੱਖ ਨਾਹੀ ਰੇ ਹਰ ਭਗਤ ਬਿਨਾ। ਕਹਿੰਦੇ ਭਾਈ ਹਰੀ ਦੀ ਭਗਤੀ ਤੋਂ ਬਿਨਾ ਕਦੀ ਕਿਸੇ ਨੂੰ ਸੁੱਖ ਨਹੀਂ ਮਿਲਿਆ। ਸੁੱਖ ਨਾਹੀ ਰੇ ਹਰ ਭਗਤ ਬਿਨਾ। ਕਹਿੰਦੇ ਹਰੀ ਦੀ ਬੰਦਗੀ ਤੋਂ ਬਿਨਾ, ਪਰਮਾਤਮਾ ਦੀ ਭਗਤੀ ਤੋਂ ਬਿਨਾ ਸੁੱਖ ਦੀ ਪ੍ਰਾਪਤੀ ਨਹੀਂ ਹੋ ਸਕਦੀ। ਜੇ ਕਿਤੇ ਉਹਨਾਂ ਲੋਕਾਂ ਨੂੰ ਦੇਖੀਏ ਜਿਨ੍ਹਾਂ ਨੇ ਬੰਦ-ਬੰਦ ਕਟਾਏ ਆ, ਜਿਨ੍ਹਾਂ ਦੇ ਖੋਪੜ ਲਾਹੇ ਗਏ, ਜਿਨ੍ਹਾਂ ਨੂੰ ਚਰਖੜੀਆਂ ਤੇ ਚਾੜ੍ਹਿਆ ਗਿਆ, ਜਿਨ੍ਹਾਂ ਨੂੰ ਆਰਿਆਂ ਦੇ ਨਾਲ ਚੀਰ ਦਿੱਤਾ ਗਿਆ, ਜਿਨ੍ਹਾਂ ਨੂੰ ਉਬਲਦੀਆਂ ਦੇਗਾਂ ਦੇ ਵਿੱਚ ਬਿਠਾ ਦਿੱਤਾ ਗਿਆ, ਪਿਆਰਿਓ ਉਹਨਾਂ ਦੇ ਕੋਲੋਂ ਕਦੀ ਪੁੱਛ ਕੇ ਦੇਖੀਏ, ਉਹਨਾਂ ਦਾ ਇਤਿਹਾਸ ਪੜ੍ਹੀਏ ਤੇ ਉਹਨਾਂ ਨੇ ਕਦੀ ਨਹੀਂ ਆਖਿਆ ਸਾਨੂੰ ਦੁੱਖ ਹੈ। ਉਹਨਾਂ ਨੇ ਕੀ ਆਖਿਆ? ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਇੱਕ ਤੱਤੀ ਤਵੀ ਤੇ ਬਹਿ ਕੇ ਵੀ ਸੁਖੀ ਹੈ, ਇੱਕ ਬੰਦ-ਬੰਦ ਕਟਾ ਕੇ ਵੀ ਸੁਖੀ ਹੈ, ਇੱਕ ਆਰਿਆਂ ਦੇ ਨਾਲ ਚੀਰਿਆ ਜਾ ਰਿਹਾ ਉਹ ਵੀ ਸੁਖੀ ਹੈ।
ਇੱਕ ਦਾ ਖੋਪਰ ਲਾਹਿਆ ਜਾ ਰਿਹਾ, ਉਹ ਵੀ ਸੁਖੀ ਹੈ। ਪਰ ਪਿਆਰਿਓ, ਅੱਜ ਮਹਿਲਾਂ ਦੇ ਵਿੱਚ ਰਹਿਣ ਵਾਲੇ ਵੀ ਦੁਖੀ ਨੇ। ਕੋਈ ਤੇ ਕਾਰਨ ਹੋਵੇਗਾ ਨਾ ਜੀ, ਕਿਉਂਕਿ ਉਹ ਨਾਮ ਦੇ ਨਾਲ ਜੁੜੇ ਹੋਏ ਸੀ। ਅੱਜ ਅਸੀਂ ਨਾਮ ਦੇ ਨਾਲੋਂ ਟੁੱਟ ਗਏ ਹਾਂ, ਅੱਜ ਅਕਾਲ ਪੁਰਖ ਦੀ ਬੰਦਗੀ ਦੇ ਨਾਲੋਂ ਟੁੱਟ ਗਏ ਹਾਂ। ਸਭ ਤੋਂ ਵੱਡਾ ਸਾਡਾ ਗੁਨਾਹ ਇਹ ਹੈ ਵੀ ਅਸੀਂ ਪਰਮੇਸ਼ਰ ਨੂੰ ਭੁੱਲ ਗਏ ਜਿਹਨੇ ਸਾਨੂੰ ਪੈਦਾ ਕੀਤਾ ਹੈ। ਮਹਾਰਾਜ ਕਹਿੰਦੇ ਜਿਸ ਅਕਾਲ ਪੁਰਖ ਨੇ ਸਾਨੂੰ ਪੈਦਾ ਕੀਤਾ ਹੈ, ਅਸੀਂ ਉਹਨੂੰ ਹੀ ਭੁੱਲ ਗਏ ਹਾਂ। ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੈ ਰੋਗ। ਕਹਿੰਦੇ ਭਾਈ ਰੋਗ ਤੇ ਉਦੋਂ ਵਿਆਪਦੇ ਨੇ ਜਦੋਂ ਅਸੀਂ ਪਰਮੇਸ਼ਰ ਨੂੰ ਭੁੱਲ ਜਾਂਦੇ ਹਾਂ। ਇਸ ਕਰਕੇ ਆਓ ਸਤਿਗੁਰੂ ਕਿਰਪਾ ਕਰਨ, ਉਸ ਅਕਾਲ ਪੁਰਖ ਨੂੰ ਚੇਤੇ ਕਰੀਏ, ਉਸ ਮਾਲਕ ਦਾ ਸਿਮਰਨ ਕਰੀਏ। ਅੱਜ ਸੁਖਮਨੀ ਸਾਹਿਬ ਦਾ ਪਾਠ ਕੀਤਾ ਹੈ ਤੇ ਇਸ ਬਾਣੀ ਦੇ ਵਿੱਚ ਵੀ ਗੱਲ ਸਿਮਰਨ ਦੀ ਹੈ। ਮਹਾਰਾਜ ਕਹਿੰਦੇ ਸਿਮਰੋ ਸਿਮਰ ਸਿਮਰ ਸੁਖ ਪਾਵੋ। ਸਭ ਤੋਂ ਪਹਿਲੀ ਗੱਲ ਮਹਾਰਾਜ ਨੇ ਦੱਸੀ ਹੈ, ਬਾਣੀ ਦਾ ਨਾਂ ਹੈ ਸੁਖਮਨੀ। ਜੇ ਭਾਈ ਤੈਨੂੰ ਸੁੱਖ ਚਾਹੀਦਾ ਹੈ ਤੇ ਸੁੱਖ ਕਿੱਦਾਂ ਮਿਲੇਗਾ? ਪਾਤਸ਼ਾਹ ਕਹਿੰਦੇ ਸਿਮਰੋ ਸਿਮਰ ਸਿਮਰ ਸੁਖ ਪਾਵੋ। ਫਿਰ ਕਹਿੰਦੇ ਕਲ ਕਲੇਸ਼ ਤਨ ਮਾਹਿ ਮਿਟਾਵੋ। ਕਹਿੰਦੇ ਇਹ ਜਿਹੜੇ ਕਲ ਕਲੇਸ਼ ਨੇ ਇਹ ਸਾਰੇ ਮਿਟ ਜਾਣਗੇ ਕਦੋਂ? ਜਦੋਂ ਉਸ ਮਾਲਕ ਦਾ ਸਿਮਰਨ ਕਰਾਂਗੇ, ਉਸ ਪਰਮਾਤਮਾ ਨੂੰ ਯਾਦ ਕਰਾਂਗੇ। ਉਹਦੀ ਯਾਦ ਦੇ ਵਿੱਚ ਹੀ ਸਾਰੇ ਸੁੱਖ ਨੇ। ਸੁੱਖ ਨਾਹੀ ਰੇ ਹਰ ਭਗਤ ਬਿਨਾ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੈ ਮਨ ਵਿਸ਼ਰਾਮ। ਸੋ ਅੱਜ ਕੁਝ ਵਿਚਾਰਾਂ ਆਪਾਂ ਵਿਦਿਆਰਥੀ ਜੀਵਨ ਦੇ ਨਾਲ ਸੰਬੰਧਿਤ ਵੀ ਕਰਨੀਆਂ, ਕਿਉਂਕਿ ਇੱਥੇ ਜਿੱਥੇ ਅਧਿਆਪਕ ਸਾਹਿਬਾਨ ਬੈਠੇ ਨੇ ਉੱਥੇ ਸਾਡੇ ਪਿਆਰੇ ਪਿਆਰੇ ਬੱਚੇ ਵੀ ਬੈਠੇ ਆ। ਤੇ ਮੈਂ ਅਕਸਰ ਬੇਨਤੀ ਕਰਦਾ ਹੁੰਦਾ ਕਿ ਅੱਜ ਵਿਦਿਆਰਥੀਆਂ ਨੂੰ ਇਹ ਸਿੱਖਿਆ ਦੇਣੀ ਬੜੀ ਜ਼ਰੂਰੀ ਹੈ ਵੀ ਜਿੱਥੇ ਅਸੀਂ ਕਿਤਾਬਾਂ ਪੜ੍ਹਦੇ ਹਾਂ ਉੱਥੇ ਸਾਨੂੰ ਇਹ ਵੀ ਪਤਾ ਹੋਵੇ ਅਸੀਂ ਆਪਣੇ ਜੀਵਨ ਨੂੰ ਵੀ ਪੜ੍ਹਨਾ ਸਿੱਖ ਲਈਏ, ਸਾਨੂੰ ਆਪਣੇ ਜੀਵਨ ਦੇ ਬਾਰੇ ਵੀ ਜਾਗਰਤੀ ਹੋ ਜਾਵੇ। ਸਫਲ ਅਧਿਆਪਕ ਉਹ ਹੁੰਦਾ ਹੈ ਜਿਹੜਾ ਕੇਵਲ ਕਿਤਾਬਾਂ ਨਹੀਂ ਪੜ੍ਹਾਉਂਦਾ, ਜਿਹੜਾ ਬੱਚਿਆਂ ਨੂੰ ਕੇਵਲ ਪੜ੍ਹਾਉਂਦਾ ਨਹੀਂ, ਉਹ ਬੱਚਿਆਂ ਨੂੰ ਜਗਾਉਂਦਾ ਹੈ। ਬੜੀ ਵੱਡੀ ਗੱਲ ਜੇ ਯਾਦ ਰੱਖਿਓ, ਕਿਤਾਬਾਂ ਪੜ੍ਹਾਉਣ ਵਾਲੇ ਤੇ ਬਹੁਤ ਨੇ, ਕਿਤਾਬਾਂ ਪੜ੍ਹਨ ਵਾਲੇ ਬਹੁਤ ਨੇ, ਪਰ ਜਾਗਣ ਵਾਲੇ ਤੇ ਜਗਾਉਣ ਵਾਲੇ ਬਹੁਤ ਘੱਟ ਹੁੰਦੇ ਆ। ਕਥਾ ਕਹਾਣੀਆਂ ਸਟੇਜਾਂ ਤੇ ਸੁਣਾ ਦੇਣੀਆਂ, ਕਿਸੇ ਨੂੰ ਪੜ੍ਹਾ ਦੇਣਾ ਜਾਂ ਪੜ੍ਹ ਲੈਣਾ ਬੜਾ ਸੌਖਾ ਕੰਮ ਹੈ, ਪਰ ਯਾਦ ਰੱਖਿਓ ਆਪ ਪੜ੍ਹਨਾ ਤੇ ਉਸ ਪੜ੍ਹਾਈ ਦੇ ਵਿੱਚ ਜਾਗਣਾ, ਇਹਨੂੰ ਕਹਿੰਦੇ ਨੇ ਗਿਆਨ ਦੇ ਵਿੱਚ ਜਾਗਰਤ ਹੋਣਾ।
ਗਿਆਨ ਦੇ ਵਿੱਚ ਜਾਗਣਾ। ਜਿੰਨੀ ਦੇਰ ਅਸੀਂ ਗਿਆਨ ਦੇ ਵਿੱਚ ਜਾਗਦੇ ਨਹੀਂ, ਜਾਗਣ ਤੋਂ ਭਾਵ ਹੈ, ਹੁਣ ਸੱਚ ਕਰਕੇ ਜਾਣਿਓ, ਕਿਸੇ ਕਿਤਾਬ ਵਿੱਚ ਨਹੀਂ ਲਿਖਿਆ ਝੂਠ ਬੋਲੋ। ਹਾਂਜੀ, ਬੱਚਿਆਂ ਨੂੰ ਜਿਹੜੀਆਂ ਕਿਤਾਬਾਂ ਪੜ੍ਹਾਈਆਂ ਜਾਂਦੀਆਂ ਨੇ, ਉਹਦੇ ਵਿੱਚ ਹਿਸਾਬ ਕਿਤਾਬ ਹੈ। ਆ ਜਿੰਨੀ ਵੀ ਪੜ੍ਹਾਈ ਹੈ, ਸਾਰੀ ਮਟੀਰੀਅਲ ਦੇ ਬਾਰੇ ਹੈ, ਪਦਾਰਥਾਂ ਦੀ ਪੜ੍ਹਾਈ ਹੈ। ਇਸੇ ਕਰਕੇ ਧੰਨ ਗੁਰੂ ਨਾਨਕ ਸਾਹਿਬ ਨੇ ਸਭ ਤੋਂ ਪਹਿਲਾਂ ਅਧਿਆਪਕਾਂ ਦੇ ਨਾਲ ਗੋਸ਼ਟੀ ਕੀਤੀ, ਚਾਹੇ ਉਹ ਗੋਪਾਲ ਦਾਸ ਪਾਂਧਾ ਸੀ, ਚਾਹੇ ਕੁਤਬਦੀਨ ਮੌਲਵੀ ਸੀ, ਹਾਂਜੀ, ਚਾਹੇ ਅਰਬੀ ਪੜ੍ਹਾਉਣ ਵਾਲੇ, ਚਾਹੇ ਫਾਰਸੀ ਪੜ੍ਹਾਉਣ ਵਾਲੇ, ਚਾਹੇ ਹਿਸਾਬ ਕਿਤਾਬ ਬਾਰੇ ਦੱਸਣ ਵਾਲੇ, ਜਿਹੜੇ ਵੀ ਅਧਿਆਪਕ ਸਨ, ਸਤਿਗੁਰਾਂ ਨੇ ਜਿਹੜੀ ਉਹਨਾਂ ਨਾਲ ਵਿਚਾਰ ਕੀਤੀ ਹੈ ਨਾ ਵੀ ਜਿੱਥੇ ਅਸੀਂ ਵਿਦਿਆਰਥੀ ਨੂੰ, ਅਸੀਂ ਪੜ੍ਹਨ ਵਾਲੇ ਬੱਚੇ ਨੂੰ ਦੁਨੀਆ ਦਾ ਗਿਆਨ ਦਿੰਦੇ ਆ ਨਾ, ਉੱਥੇ ਇਹ ਵੀ ਜ਼ਰੂਰੀ ਹੈ ਉਹਨੂੰ ਨਿਰੰਕਾਰ ਦਾ ਗਿਆਨ ਵੀ ਹੋਵੇ, ਉਹਨੂੰ ਸੱਚ ਦੀ ਸਮਝ ਵੀ ਹੋਵੇ। ਹੁਣ ਇਹ ਗੱਲ ਤੇ ਪੰਡਤ ਨੇ ਪੜ੍ਹਾ ਦਿੱਤੀ, ਖੱਤਰੀ, ਬ੍ਰਾਹਮਣ, ਵੈਸ਼ ਤੇ ਸ਼ੂਦਰ, ਇਹੀ ਪੜ੍ਹਾਇਆ ਜਾਂਦਾ ਸੀ ਨਾ ਜੀ, ਵੀ ਸਭ ਤੋਂ ਵੱਡੇ ਬ੍ਰਾਹਮਣ ਨੇ, ਫਿਰ ਖੱਤਰੀ ਆ, ਫਿਰ ਵੈਸ਼ ਆ, ਫਿਰ ਸ਼ੂਦਰ ਆ। ਪਰ ਬਾਬਾ ਕਹਿੰਦਾ ਤੂੰ ਕੇਵਲ ਸਰੀਰਾਂ ਦੇ ਬਾਰੇ ਦੱਸ ਰਿਹਾ ਹੈ, ਤੂੰ ਕੇਵਲ ਬਾਹਰਲੀਆਂ ਵੰਡੀਆਂ ਦੇ ਬਾਰੇ ਇੱਕ ਵਿਦਿਆਰਥੀ ਨੂੰ ਪੜ੍ਹਾ ਰਿਹਾ ਹੈ, ਕਦੀ ਇਹ ਵੀ ਦੱਸੀ ਵੀ ਚਾਰਾਂ ਦੇ ਵਿੱਚ ਇੱਕੋ ਹੀ ਜੋਤ ਹੈ, ਸਭ ਮਹਿ ਜੋਤ, ਜੋਤ ਹੈ ਸੋਏ ਤਿਸ ਦਾ ਚਾਨਣ ਸਭ ਮਹਿ ਚਾਨਣ ਹੋਏ। ਆਹ ਸੀ ਗੁਰੂ ਨਾਨਕ ਦੀ ਪੜ੍ਹਾਈ। ਵੀ ਅਧਿਆਪਕ ਦਾ ਸੱਚਾ ਫਰਜ਼ ਹੈ ਵੀ ਉਹ ਵੰਡੀਆਂ ਦੇ ਵਿੱਚੋਂ ਕੱਢ ਕੇ ਉਹ ਇੱਕ ਅਕਾਲ ਪੁਰਖ ਦੇ ਨਾਲ ਜੋੜੇ। ਅਧਿਆਪਕ ਦਾ ਸੱਚਾ ਫਰਜ਼ ਹੈ ਵੀ ਉਹ ਸਾਰਿਆਂ ਦੇ ਵਿੱਚ ਵਰਤ ਰਹੀ ਜਿਹੜੀ ਜੋਤ ਹੈ, ਸਮੁੱਚੀ ਕੁਦਰਤ ਦੇ ਵਿੱਚ ਵਰਤ ਰਿਹਾ ਜਿਹੜਾ ਸੱਚ ਹੈ, ਬਲਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ, ਉਸ ਸੱਚ ਤੋਂ ਵਿਦਿਆਰਥੀ ਨੂੰ ਜਾਣੂ ਕਰਾਵੇ, ਕਿਉਂਕਿ ਜਦ ਤੱਕ ਵਿਦਿਆਰਥੀ ਉਸ ਸੱਚ ਤੋਂ ਜਾਣੂ ਨਹੀਂ ਹੋਵੇਗਾ, ਇਹ ਹੈ ਸੱਚ ਦੀ ਪੜ੍ਹਾਈ। ਦੁਨਿਆਵੀ ਕਿਤਾਬਾਂ ਅਸੀਂ ਪੜ੍ਹਦੇ ਹਾਂ, ਸਾਨੂੰ ਹਿਸਾਬ ਪੜ੍ਹਾਇਆ ਜਾਂਦਾ ਹੈ, ਸਾਨੂੰ ਗਣਿਤ ਦੇ ਬਾਰੇ, ਹਿਸਾਬ ਦੇ ਬਾਰੇ ਸਵਾਲ ਜਵਾਬ ਜਿਹੜੇ ਹੁੰਦੇ ਆ ਉਹ ਸਮਝਾਏ ਜਾਂਦੇ ਆ। ਅਸੀਂ ਬੱਚੇ ਨੂੰ ਪੰਜਾਬੀ ਪੜ੍ਹਾਉਂਦੇ ਆ, ਹਿੰਦੀ ਪੜ੍ਹਾਉਂਦੇ ਆ, ਅਰਬੀ ਫਾਰਸੀ ਪੜ੍ਹਾਈ ਜਾਂਦੀ ਹੈ, ਹਾਂਜੀ, ਵੱਖ-ਵੱਖ ਜਿਹੜੀਆਂ ਭਾਸ਼ਾਵਾਂ ਨੇ ਉਹ ਪੜ੍ਹਾਈਆਂ ਜਾਂਦੀਆਂ ਨੇ। ਇਹਦੇ ਨਾਲ ਨਾਲ ਬੱਚੇ ਨੂੰ ਜੀਓਗ੍ਰਾਫੀ ਬਾਰੇ ਦੱਸਿਆ ਜਾਂਦਾ ਹੈ, ਹਾਂਜੀ, ਭੂਗੋਲ ਦੇ ਬਾਰੇ, ਸਿਵਿਕਸ ਦੇ ਬਾਰੇ ਦੱਸਿਆ ਜਾਂਦਾ ਹੈ, ਹਿਸਟਰੀ ਦੇ ਬਾਰੇ, ਇਤਿਹਾਸ ਦੇ ਬਾਰੇ ਦੱਸਿਆ ਜਾਂਦਾ ਹੈ, ਵੱਖ-ਵੱਖ ਕਿਤਾਬਾਂ ਪੜ੍ਹਾਈਆਂ ਜਾਂਦੀਆਂ ਨੇ। ਆ ਜਿੰਨੀ ਵੀ ਪੜ੍ਹਾਈ ਹੈ ਇਹਨਾਂ ਦੀ, ਯਾਦ ਰੱਖਿਓ, ਇਹ ਸਾਰੀ ਪੜ੍ਹਾਈ ਦੁਨੀਆ ਦੀ ਹੈ, ਇਹ ਸਾਰੀ ਪੜ੍ਹਾਈ ਪਦਾਰਥਾਂ ਦੀ ਹੈ। ਤੇ ਇਸੇ ਕਰਕੇ ਬੰਦਾ ਪਦਾਰਥਵਾਦੀ ਦੌੜ ਦੇ ਵਿੱਚ ਤੇ ਸ਼ਾਮਲ ਹੋ ਗਿਆ, ਪਰ ਨਿਰੰਕਾਰ ਨੂੰ ਪਾਉਣ ਵਾਲੇ ਪਾਸੇ ਨਹੀਂ ਵਧਿਆ। ਤੇ ਪਦਾਰਥਾਂ ਦੀ ਦੌੜ ਵਿੱਚ ਇੱਥੋਂ ਤੱਕ ਖੱਚਤ ਹੋ ਗਿਆ ਵੀ ਉਹ ਪੜ੍ਹ ਲਿਖ ਕੇ ਵੀ ਅੱਜ ਬੇਈਮਾਨੀ ਕਰ ਰਿਹਾ। ਉਹਦਾ ਵੱਡਾ ਕਾਰਨ ਇਹ ਹੈ ਕਿਉਂਕਿ ਉਹਨੇ ਕੇਵਲ ਪਦਾਰਥਾਂ ਦੀ ਪੜ੍ਹਾਈ ਪੜ੍ਹੀ ਹੈ ਤੇ ਪਦਾਰਥਾਂ ਨੂੰ ਇਕੱਠੇ ਕਿੱਦਾਂ ਕਰਨਾ ਹੈ ਇੱਥੋਂ ਤੱਕ ਉਹ ਅੱਜ ਸੀਮਤ ਹੈ।
ਤੇ ਜਿੱਦਣ ਕਿਤੇ ਉਹਨੂੰ ਪਦਾਰਥਾਂ ਦੇ ਨਾਲ, ਪਦਾਰਥਾਂ ਦੇ ਵਿੱਚ ਵਸਿਆ ਹੋਇਆ ਪਰਮਾਤਮਾ ਉਹ ਸੱਚ ਨਜ਼ਰ ਆ ਗਿਆ ਨਾ, ਫਿਰ ਪਿਆਰਿਓ ਕਦੀ ਕਿਸੇ ਨਾਲ ਬੇਈਮਾਨੀ ਨਹੀਂ ਕਰੇਗਾ। ਬਸ ਆਹ ਅਸੀਂ ਬੱਚਿਆਂ ਨੂੰ ਪੜਾਉਣਾ ਹੈ। ਇੱਕ ਡਾਕਟਰ ਮੁਬਾਰਕ ਹੈ, ਉਹ ਡਾਕਟਰ ਬਣਿਆ ਹੈ, ਪਰ ਜਿੱਦਣ ਗੁਰਮੁਖ ਡਾਕਟਰ ਹੋਵੇਗਾ ਨਾ ਜੀ, ਗੁਰੂ ਦੀ ਮੱਤ ਵਾਲਾ ਡਾਕਟਰ ਹੋਵੇਗਾ, ਉਦਣ ਕਿਸੇ ਦੀ ਕਿਡਨੀ ਕੱਢ ਕੇ ਨਹੀਂ ਵੇਚੇਗਾ, ਉਦਣ ਪੰਜਾਹ ਹਜ਼ਾਰ ਦਾ ਪੰਜ ਲੱਖ ਨਹੀਂ ਬਣਾਵੇਗਾ। ਮੈਂ ਸਾਰਿਆਂ ਨੂੰ ਨਹੀਂ ਕਹਿ ਰਿਹਾ, ਮਾਫ ਕਰਿਓ, ਬਹੁਤ ਸਾਰੇ ਚੰਗੇ ਵੀ ਨੇ, ਬੜੇ ਧਰਮੀ ਡਾਕਟਰ ਵੀ ਸਾਡੇ ਸਮਾਜ ਵਿੱਚ ਬੈਠੇ ਆ, ਪਰ ਬਹੁਤਾਤ ਐਸੇ ਲੋਕ ਨੇ ਬਈ ਬੰਦਾ ਹਸਪੀਟਲ ਜਾਣ ਤੋਂ ਡਰਦਾ ਹੈ, ਪਤਾ ਨਹੀਂ ਕਿੰਨਾ ਕੁ ਬਿੱਲ ਬਣ ਜਾਣਾ। ਸੱਚ ਹੈ ਜੀ। ਤੇ ਗਰੀਬ ਬੰਦਾ ਆਪਣਾ ਇਲਾਜ ਨਹੀਂ ਕਰਾ ਸਕਦਾ। ਤੇ ਜਿੱਦਣ ਇੱਕ ਡਾਕਟਰ ਪੜ੍ਹਿਆ ਲਿਖਿਆ ਗੁਰਮਤਿ ਦਾ ਧਾਰਨੀ ਹੋਵੇਗਾ, ਉਹਦੇ ਪੱਲੇ ਸੱਚ, ਉਹਦੇ ਪੱਲੇ ਧਰਮ ਹੋਵੇਗਾ। ਜਿਹੜਾ ਧਰਮ ਅਸੀਂ ਪੜ੍ਹਦੇ ਆ, ਮਹਾਰਾਜ ਕਹਿੰਦੇ ਸਰਬ ਧਰਮ ਮੈਂ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਆ ਦੇਖੋ ਕਿੰਨੀ ਵੱਡੀ ਵਿਚਾਰ ਦਿੱਤੀ ਬਾਬੇ ਨੇ, ਆਪਾਂ ਅੱਜ ਵੀ ਪੜ੍ਹਿਆ। ਮਹਾਰਾਜ ਕਹਿੰਦੇ ਸਰਬ ਧਰਮ ਮੈਂ ਸ੍ਰੇਸ਼ਟ ਧਰਮ, ਕਹਿੰਦੇ ਮੈਨੂੰ ਤੇ ਇੰਨਾ ਹੀ ਪਤਾ ਹੈ ਵੀ ਸ੍ਰੇਸ਼ਟ ਧਰਮ ਪਤਾ ਕਿਹੜਾ ਹੈ, ਉਹ ਕਰਤੱਵ ਹੈ ਜਿਹੜਾ ਅਸੀਂ ਕੰਮ ਕਰਨਾ, ਉਹ ਕਿਹੜਾ ਕੰਮ ਹੈ, ਉਹ ਸਭ ਤੋਂ ਵੱਡੀ ਗੱਲ ਕਿਹੜੀ ਹੈ ਜਿਹੜੀ ਅਸੀਂ ਕਮਾਉਣੀ ਹੈ। ਸਰਬ ਧਰਮ ਮਹਿ ਸ੍ਰੇਸ਼ਟ, ਕਹਿੰਦੇ ਨੇ ਸਭ ਤੋਂ ਸ੍ਰੇਸ਼ਟ, ਸ਼੍ਰੋਮਣੀ, ਵੱਡਾ। ਸਰਬ ਧਰਮ ਮੈਂ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ, ਫਿਰ ਕਹਿੰਦੇ ਨਿਰਮਲ ਕਰਮ। ਕਹਿੰਦੇ ਇੱਕ ਸੱਚ ਨੂੰ ਜਪਿਆ ਕਰ, ਇੱਕ ਪ੍ਰਮਾਤਮਾ ਦਾ ਨਾਮ ਜਪਿਆ ਕਰ ਤੇ ਉਹਦੇ ਮੁਤਾਬਕ ਫਿਰ ਕਰਮ ਕਰਿਆ ਕਰ। ਜਿੱਦਣ ਇੱਕ ਡਾਕਟਰ ਦੇ ਕੋਲ, ਇੱਕ ਇੰਜੀਨੀਅਰ ਦੇ ਕੋਲ, ਇੱਕ ਅਧਿਆਪਕ ਦੇ ਕੋਲ, ਇੱਕ ਵਪਾਰੀ ਦੇ ਕੋਲ, ਇੱਕ ਕਿਸਾਨ ਦੇ ਕੋਲ, ਇੱਕ ਰਾਜਨੀਤਿਕ ਦੇ ਕੋਲ, ਪਿਆਰਿਓ ਸਮਾਜ ਦੇ ਵੱਖ-ਵੱਖ ਨੌਕਰੀਆਂ ਕਰਨ ਵਾਲਿਆਂ ਦੇ ਕੋਲ ਇਹ ਧਰਮ ਆ ਗਿਆ ਨਾ ਜੀ, ਫਿਰ ਅਸੀਂ ਕਦੀ ਕਿਸੇ ਨਾਲ ਕਰਪਸ਼ਨ ਨਹੀਂ ਕਰਾਂਗੇ, ਕਦੀ ਕਿਸੇ ਦਾ ਹੱਕ ਨਹੀਂ ਖਾਵਾਂਗੇ, ਕਦੀ ਕਿਸੇ ਨੂੰ ਮਾੜਾ ਨਹੀਂ ਆਖਾਂਗੇ। ਜਿੱਦਣ ਸਾਡੇ ਕੋਲ ਕੋਈ ਇਲਾਜ ਕਰਾਉਣ ਵਾਸਤੇ ਆਵੇਗਾ, ਸਾਨੂੰ ਇਦਾਂ ਲੱਗੇਗਾ ਵੀ ਨਿਰੰਕਾਰ ਆਪ ਹੀ ਆਇਆ। ਤੇ ਪਿਆਰਿਓ ਫਿਰ ਉਹਨੂੰ ਧੋਖਾ ਕੌਣ ਦੇਵੇਗਾ? ਜਿੱਦਣ ਪ੍ਰਮਾਤਮਾ ਨਜ਼ਰ ਆਉਣ ਲੱਗ ਗਿਆ, ਫਿਰ ਅਸੀਂ ਕਿਸੇ ਨਾਲ ਧੋਖਾ ਨਹੀਂ ਕਰਾਂਗੇ। ਮਹਾਰਾਜ ਕਹਿੰਦੇ ਨਾ ਕੋ ਬੈਰੀ ਨਾਹਿ ਬੇਗਾਨਾ, ਸਗਲ ਸੰਗ ਹਮਕੋ ਬਨ ਆਈ। ਤੇ ਪਿਆਰਿਓ ਇਹ ਸਿਲਸਿਲਾ ਜਿੱਦਣ ਸਾਡੇ ਵਿੱਚ ਆ ਗਿਆ ਨਾ, ਉਦਣ ਅਸੀਂ ਕਿਸਾਨੀ ਵਿੱਚ ਵੀ ਪਵਿੱਤਰ ਹੋ ਜਾਵਾਂਗੇ। ਮੈਨੂੰ ਮਾਫ ਕਰਿਓ, ਅੱਜ ਬਹੁਤੀਆਂ ਫਸਲਾਂ ਜ਼ਹਿਰ ਦੇ ਨਾਲ ਪਲਦੀਆਂ ਨੇ, ਜ਼ਹਿਰ ਤੋਂ ਬਿਨਾਂ ਫਸਲ ਨਹੀਂ ਹੁੰਦੀ। ਇੱਥੋਂ ਤੱਕ ਅਸੀਂ ਚਲੇ ਗਏ। ਅੱਜ ਪਿਛਲੇ ਸਮਿਆਂ ਦੇ ਵਿੱਚ ਦੇਖਿਆ ਜਾਂਦਾ ਸੀ ਵੀ ਕੋਈ ਪਾਣੀ ਪਾ ਕੇ ਦੁੱਧ ਵੇਚ ਦਿੰਦਾ, ਪਰ ਸੱਚ ਕਰਕੇ ਜਾਣਿਓ ਅੱਜ ਪਾਣੀ ਪਾਉਣਾ ਵੀ ਬੜੀ ਦੂਰ ਦੀ ਗੱਲ ਹੋ ਗਈ, ਅੱਜ ਤੇ ਦੁੱਧ ਵੀ ਡੁਪਲੀਕੇਟ ਆ ਰਿਹਾ। ਅਸੀਂ ਕਿੱਥੇ ਕਿੱਥੇ ਧਰਮ ਦੀ ਪਾਲਣਾ ਕਰਾਂਗੇ? ਇਹਦਾ ਮਤਲਬ ਸਿੱਧੇ ਤੌਰ ਤੇ ਇਹ ਹੈ ਵੀ ਮਨੁੱਖ ਨੂੰ ਧਰਮ ਦੀ ਸਮਝ ਨਹੀਂ ਆਈ। ਮਨੁੱਖ ਨੇ ਕੇਵਲ ਕਿਤਾਬਾਂ ਪੜ੍ਹਨੀਆਂ ਆਪਣਾ ਸਟੇਟਸ ਮੰਨ ਲਿਆ। ਇਹਦੇ ਨਾਲ ਨਾਲ ਅਸੀਂ ਧਰਮ ਨੂੰ ਵੀ ਸਿੱਖਣਾ ਹੈ। ਉਹ ਧਰਮ ਨੂੰ ਫੇਰ ਸਿੱਖਾਂਗੇ ਜੇ ਸਾਡੇ ਕੋਲ ਧਰਮ ਹੋਵੇਗਾ, ਅਸੀਂ ਧਰਮ ਦੀ ਪੜ੍ਹਾਈ ਕਰਾਂਗੇ। ਹੁਣ ਸਤਿਗੁਰੂ ਜਿਹੜੀ ਗੱਲ ਸਮਝਾ ਰਹੇ ਆ, ਮਹਾਰਾਜ ਕਹਿੰਦੇ ਭਾਈ ਸ੍ਰੇਸ਼ਟ ਧਰਮ ਕੀ ਹੈ? ਵੀ ਸੱਚ ਨੂੰ ਆਪਣੇ ਜੀਵਨ ਦੇ ਵਿੱਚ ਵਿਚਾਰ ਤੇ ਵਿਚਾਰ ਕਰਕੇ ਫਿਰ ਉਹਦੇ ਮੁਤਾਬਕ ਕਰਮ ਕਰ। ਦੇਖੋ, ਦੂਜੀ ਗੱਲ ਹੈ ਕਰਮ ਕਰਨਾ। ਸਭ ਤੋਂ ਪਹਿਲਾਂ ਸੱਚ ਨੂੰ ਵਿਚਾਰਨਾ। ਇੱਕੋ ਧਰਮ ਦ੍ਰਿੜ ਹੈ ਸੱਚ ਕੋਈ। ਸੱਚ ਨੂੰ ਆਪਣੇ ਜੀਵਨ ਦੇ ਵਿੱਚ ਦ੍ਰਿੜ ਕਰਨਾ ਹੈ, ਦ੍ਰਿੜਤਾ ਲੈ ਕੇ ਆਉਣੀ ਹੈ। ਜਦ ਤੱਕ ਸਾਡੇ ਅੰਦਰ ਦ੍ਰਿੜਤਾ ਨਹੀਂ, ਸਾਡੇ ਅੰਦਰ ਵਿਸ਼ਵਾਸ ਨਹੀਂ ਆਵੇਗਾ, ਸਾਡੇ ਅੰਦਰ ਭਰੋਸਾ ਨਹੀਂ ਆਵੇਗਾ। ਤੇ ਜਦ ਤੱਕ ਸਾਨੂੰ ਹੀ ਭਰੋਸਾ ਨਹੀਂ, ਸੱਚ ਕਰਕੇ ਜਾਣਿਓ, ਇੱਕ ਬੀ ਬੀਜਣਾ ਹੋਵੇ ਨਾ, ਜੇ ਕਿਸਾਨ ਨੂੰ ਭਰੋਸਾ ਹੀ ਨਾ ਹੋਵੇ ਉੱਗੇਗਾ ਕਿ ਨਹੀਂ ਉੱਗੇਗਾ, ਉਹ ਪੁੱਟ-ਪੁੱਟ ਕੇ ਦੇਖਦਾ ਹੈ। ਤੇ ਜੇ ਬਾਰ-ਬਾਰ ਪੁੱਟ-ਪੁੱਟ ਕੇ ਦੇਖੇਗਾ ਤੇ ਉੱਗਣਾ ਕੀ ਹੈ? ਸੱਚਾਈ ਇਹ ਹੈ ਵੀ ਮਨੁੱਖ ਨੂੰ ਸੱਚ ਤੇ ਭਰੋਸਾ ਨਹੀਂ। ਮਨੁੱਖ ਨੂੰ ਜੇ ਪ੍ਰਮਾਤਮਾ ਤੇ ਭਰੋਸਾ ਹੋਵੇ ਨਾ, ਤੇ ਪਿਆਰਿਓ, ਸਾਰੇ ਕੰਮ ਕਰਨ ਵਾਲਾ ਵਾਹਿਗੁਰੂ ਆਪ ਹੀ ਹੈ। ਭਰੋਸਾ ਨਹੀਂ, ਇਸੇ ਕਰਕੇ ਤੇ ਲੋਕਾਂ ਦੇ ਹੱਕ ਖਾ ਰਿਹਾ ਵੀ ਮੈਂ ਆਪਣੀ ਔਲਾਦ ਵਾਸਤੇ ਦੱਬ ਲਵਾਂ, ਆਪਣੇ ਪੋਤਰੇ ਪੋਤਰੀਆਂ ਵਾਸਤੇ ਜਮ੍ਹਾਂ ਕਰ ਲਵਾਂ। ਇਹ ਵੀ ਨਹੀਂ ਪਤਾ ਵੀ ਕਦੋਂ ਇਸ ਧਰਤੀ ਤੋਂ ਤੂੰ ਚਲੇ ਜਾਣਾ ਤੇ ਕਿੰਨੇ ਕੀ ਦੇਖਣਾ, ਕਿਹਦੇ ਕੰਮ ਕੀ ਆਉਣਾ, ਕੋਈ ਨਹੀਂ ਜਾਣਦਾ। ਮਹਾਰਾਜ ਕਹਿੰਦੇ, ਕੋਈ ਜਾਣੈ ਕਵਨ ਈਹਾ ਜਗ ਮੀਤ, ਜਿਸ ਹੋਏ ਕਿਰਪਾਲ ਸੋਈ ਬਿਧ ਬੁੱਝੈ, ਤਾਂ ਕੀ ਨਿਰਮਲ ਰੀਤ। ਅੱਜ ਮਨੁੱਖ ਦਾ ਸੁਭਾਅ ਕੀ ਹੈ? ਇੰਨੀ ਭੁੱਖਮਰੀ ਫੈਲ ਗਈ, ਪਦਾਰਥਾਂ ਦੀ ਦੌੜ ਇੰਨੀ ਵੱਧ ਗਈ, ਕਿਉਂਕਿ ਸਾਨੂੰ ਪੜ੍ਹਾਇਆ ਹੀ ਇਹ ਗਿਆ, ਕੇਵਲ ਅਸੀਂ ਪਦਾਰਥਾਂ ਤੱਕ ਸੀਮਤ ਰਹਿ ਗਏ, ਪਦਾਰਥਾਂ ਦੀ ਦੌੜ ਤੱਕ ਸੀਮਤ ਰਹਿ ਗਏ, ਤੇ ਮਾਰ ਧਾੜ ਇੰਨੀ ਮਚ ਗਈ ਵੀ ਹਰ ਬੰਦਾ ਪਦਾਰਥਾਂ ਵਾਸਤੇ ਦੂਜੇ ਨੂੰ ਕਈ ਵਾਰੀ ਮਾਰਨਾ ਵੀ ਚਾਹੁੰਦਾ ਹੈ। ਮਹਾਰਾਜ ਕਹਿੰਦੇ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਸੋ ਗੁਰੂ ਪਾਤਸ਼ਾਹ ਜੀ ਨੇ ਸਾਨੂੰ ਇਹ ਸੱਚ ਦਾ ਉਪਦੇਸ਼ ਦਿੱਤਾ ਹੈ। ਮਹਾਰਾਜ ਕਹਿੰਦੇ, ਸੱਚ ਨੂੰ ਦ੍ਰਿੜ ਕਰ, ਉਹ ਸੱਚ ਹੀ ਤੇਰੇ ਜੀਵਨ ਦਾ ਅਸਲ ਧਰਮ ਹੈ। ਇੱਕ ਧਰਮ ਉਹ ਕਿਹੜਾ ਹੈ? ਕਹਿੰਦੇ, ਆਪਣੇ ਜੀਵਨ ਦੇ ਵਿੱਚ ਉਸ ਸੱਚ ਨੂੰ, ਉਸ ਨਾਮ ਨੂੰ ਵਿਚਾਰ, ਜੋ ਗੁਰੂ ਤੈਨੂੰ ਗਿਆਨ ਦੇ ਰਿਹਾ ਉਹਦੇ ਉੱਤੇ ਅਮਲ ਕਰ। ਏਕੋ ਧਰਮ ਦ੍ਰਿੜ ਹੈ ਸੱਚ ਕੋਈ, ਗੁਰਮੁਖ ਪੂਰਾ ਜੁਗ ਜੁਗ ਸੋਈ।